ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੋ ਗੱਡੀਆਂ ਲਾ ਕੇ ਬੈਠਦੇ ਹਨ ਮੌਲ ਉਹ ਖਰਾਬ ਕਰਦੇ ਹਨ ਨਾ ਕਿ ਅਸੀਂ ਕਰਦੇ ਆ ਪਾਣੀਪੱਤ ਦੇ ਵਿੱਚ ਜੋ ਵਕ ਵਕ ਸਤਨਾਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਕ ਪਖੰਡੀ ਸਾਧਵਲੋਂ ਜਾਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇੱਕ ਮਰਿਆਦਾ ਤੋਂ ਉਲਟ ਜੋ ਕੰਮ ਕੀਤੇ ਜਾ ਰਿਹਾ ਹਰ ਸਾਲ ਜੋ ਮਰਿਆਦਾ ਤੋਂ ਉਲਟ ਕੰਮ ਹੁੰਦੇ ਆ ਸਾਡੇ ਕੋਲ ਉਵਾਦ ਉਠਾਈ ਜਾਂਦੀ ਆ ਜੋ ਉੱਥੇ ਦੀ ਕੁਝ ਕਮੇਟੀਆਂ ਜੋ ਉਹਨਾਂ ਨਾਲ ਰਲੀਆਂ ਹੋਈਆਂ ਸਾਡੇ ਨਾਲ ਖੜੇ ਹੋਣ ਦੀ ਬਜਾਏ ਸਾਨੂੰ ਕਹਿੰਦੀਆਂ ਨੇ ਤੁਸੀਂ ਪਾਣੀਪੱਤਾ ਮੌਲ ਖਰਾਬ ਕਰਦੇ ਹੋ ਕਿ Hindu ਧਰਮ ਦੇ ਜਿਹੜੇ ਗ੍ਰੰਥ ਆ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਵੇਂ ਅਸੀਂ ਪ੍ਰ 2024 ਦੇ ਵਿੱਚ ਵੀ ਇਹਨਾਂ ਨੇ ਮਾਫੀ ਮੰਗੀ 23 ਦੇ ਵਿੱਚ ਵੀ ਮਾਫੀ ਮੰਗੀ ਇਸ ਸਾਲ ਫਿਰ ਉਹਨਾਂ ਨੇ ਮਾਫੀ ਮੰਗਣ ਤੋਂ ਬਾਅਦ ਇਹ ਕੰਮ ਕੁਧਰਾਇਆ ਮਹਾਰਾਜ ਜੀ ਉੱਛੀ ਸਿੰਘ ਸਾਹਿਬ ਨੂੰ ਕਰਾਂਗੇ 27 ਤਰੀਕ ਤੱਕ ਵੀ ਉਹਨਾਂ ਤੇ ਕੰਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਜੋ ਆਪਣੀ ਸਤਕਾਰ ਕਮੇਟੀ ਰਵਿੰਦਰ ਸਿੰਘ ਜੀ ਤੇ ਰਣਜੀਤ ਸਿੰਘ ਜੀ ਪਿੰਡਰਾ ਵਾਲਾ ਸਿੱਖ ਯੂਥ ਫਾਊਂਡੇਸ਼ਨ ਜਿਨ੍ਹਾਂ ਵੱਲੋਂ ਅੱਜ ਸਾਡੇ ਨਾਲ ਖੜੇ ਹੋ ਕੇ ਸਿੰਘ ਸਾਹਿਬਾਂ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਨਾਲ ਸਾਡੇ ਕੋਲ ਜਿਹੜੀਆਂ ਮਾਫੀ ਇਮਾਮੇ ਦੀ ਵੀਡੀਓ ਪਾਣੀ ਪੱਦੀਆਂ ਹਨ ਇਹ ਆਪ ਜੀ ਨੂੰ ਦਿਖਾ ਰਹੇ ਹਾਂ ਵੀ ਜੋ ਹਰ ਸਾਲ ਮਾਫੀ ਮੰਗ ਤੇ ਅਸੀਂ ਇਹੇ ਵਿਸ਼ਵਾਸ ਕਰਾਂਗੇ ਸਿੰਘ ਸਾਬਾ ਅਗੇ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਦਰਦਾਰਾ ਸਾਹਿਬ ਦੇ ਉੱਤੇ ਰੱਖਿਆ ਸੰਗਤ ਦਾ ਤੇ ਅਸੀਂ ਸਿੰਘ ਸਾਬਾ ਨੂੰ ਕਹਾਂਗੇ 27 ਤਰੀਕ ਤੱਕ ਵੀ ਉਹਨਾਂ ਤੇ ਬਣਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਰਜਿੰਦਰ ਸਿੰਘ ਖਾਲਸਾ ਜੀ ਆਪਣਾ ਨਾਮ ਮੇਰੀ ਪਾਣੀ ਪੱਤੋਂ ਤੇ ਆਪਾਂ ਸਿੰਘ ਸਾਬਾ ਕੋਲ ਅਸੀਂ ਪਹੁੰਚੇ ਹਾਂ ਤੇ ਜੋ ਪਾਣੀ ਪੱਦ ਦੇ ਵਿੱਚ ਜੋ ਵਕ ਵਕ ਸਥਾਨਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾ ਜੀ ਆ ਇੱਕ ਪਖੰਡੀ ਸਾਤ ਵੱਲੋਂ ਜਾਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇੱਕ ਮਰਿਆਦਾ ਤੋਂ ਉਲਟ ਜੋ ਕੰਮ ਕੀਤੇ ਜਾ ਰਿਹਾ ਹਰ ਸਾਲ ਜੋ ਮਰਿਆਦਾ ਤੋਂ ਉਲਟ ਕੰਮ ਹੁੰਦੇ ਆ ਸਾਡੇ ਕੋਲ ਔਰਾਜ ਉਠਾਈ ਜਾਂਦੀ ਹੈ ਜੋ ਉੱਥੇ ਦੀ ਕੁਝ ਕਮੇਟੀਆਂ ਜੋ ਉਹਨਾਂ ਨਾਲ ਰਲੀਆਂ ਹੋਈਆਂ ਹਨ ਸਾਡੇ ਨਾਲ ਖੜੇ ਹੋਣ ਦੀ ਬਜਾਏ ਸਾਨੂੰ ਕਹਿੰਦੀਆਂ ਨੇ ਵੀ ਤੁਸੀਂ ਪਾਣੀ ਪਤਾ ਮੋਲ ਖਰਾਬ ਕਰ ਰਹੇ ਹੋ ਤੇ ਸਾਧ ਸੰਗ ਜਿਹੜੇ ਹਰ ਸਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੋ ਗੱਡੀਆਂ ਲਾ ਕੇ ਬੈਠਦੇ ਹਨ ਮੋਲ ਉਹ ਖਰਾਬ ਕਰਦੇ ਹਨ ਨਾ ਕਿ ਅਸੀਂ ਕਰਦੇ ਆ ਅਸੀਂ ਉਹਨਾਂ ਨੂੰ ਜਾ ਕੇ ਦਾਨਿਆਂ ਵੀ ਜੋ ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ ਕਿਸੇ ਨੂੰ ਗੱਦੀ ਲਾ ਕੇ ਬਹਿਣ ਦੀ ਹਮਾਇਤ ਨਹੀਂ ਦਿੱਤੀ ਜਾ ਸਕਦੀ। ਨਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਤਰੀਕੇ ਦਾ ਪ੍ਰਕਾਸ਼ ਹੋ ਸਕਦਾ। ਜਦ ਦਸਮ ਗ੍ਰੰਥ ਨੂੰ ਵੀ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ ਮਰਿਆਦਾ ਦੇ ਵਿੱਚ ਲਿਖਿਆ। ਤੇ ਫਿਰ ਜਿਹੜੇ ਦੇਵੀ-ਦੇਵਤਿਆਂ ਦੇ ਜਿਹੜੇ Hindu ਧਰਮਾਂ ਦੇ ਜਿਹੜੇ ਗ੍ਰੰਥ ਆ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਵੇਂ ਅਸੀਂ ਪ੍ਰਕਾਸ਼ ਕਰਨ ਦੇ ਸਕਦੇ ਆ। ਅੱਜ ਇਹਦੇ ਖਿਲਾਫ ਤੁਸੀਂ ਪਾਣੀਪਤ ਪ੍ਰਸ਼ਾਸਨ ਨੂੰ ਪਿਆ ਹੋਵੇ ਜਾਂ ਆਪਣੇ ਸੰਗਾਂ ਨੂੰ ਅਸੀਂ ਕਈ ਸਾਲਾਂ ਤੋਂ ਅਸੀਂ 2010 ਤੋਂ ਜੀ ਇਸ ਮਸਲੇ ਦੇ ਉੱਤੇ ਅਸੀਂ ਬੋਲ ਰਹੇ ਆ ਪਰ ਸਾਡੀ ਅਜੇ ਤੱਕ ਸੁਣਵਾਈ ਨਹੀਂ ਜਦੋਂ ਵੀ ਅਸੀਂ ਖ ਜਾ ਕਿਸੇ ਨਾ ਕਿਸੇ ਰਾਏ ਸਾਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਾਰਨ ਕੀ ਹੈ? ਕਾਰਨ ਇਹੀ ਹੈ ਜੀ ਵੀ ਮੋਹਲਾ ਖਰਾਬ ਹੋਵੇ ਵੀ ਜਿਹੜੇ ਗੋਲ ਕਾਂ ਦੇ ਚੱਕਰੇ ਸਾਰਾ ਦੱਸੀ ਜਾਏ ਵੀ ਜੋ ਭਾਈਚਾਰਾ ਉਹ ਖਤਮ ਨਾ ਹੋਏ। ਪਰ ਜਿਹੜੇ ਸਾਡੇ ਗੁਰੂ ਸਾਹਿਬਾਂ ਦੀਆਂ ਧੜੀਆਂ ਡਾ ਰਹੇ ਹਨ। ਮਾਫੀ ਮੰਗ ਕੇ 2024 ਦੇ ਵਿੱਚ ਵੀ ਇਹਨਾਂ ਨੇ ਮਾਫੀ ਮੰਗੀ। ਤੇਜ ਦੇ ਵਿੱਚ ਵੀ ਮਾਫੀ ਮੰਗੀ। ਇਸ ਸਾਲ ਫੇਰ ਉਹਨਾਂ ਨੇ ਮਾਫੀ ਮੰਗਣ ਤੋਂ ਬਾਅਦ ਇਹ ਕੰਮ ਕੁਧਰਾਇਆ ਮਹਾਰਾਜ ਜੀ ਦੇ ਵਿੱਚ। ਹੁਣ ਫੇਰ ਮੈਨੂੰ ਕੱਲ ਕਮੇਟੀਆਂ ਦੇ ਫੋਨ ਆ ਕੇ ਮੈਨੂੰ ਕਿਹਾ ਗਿਆ ਵੀ ਭਾਈ ਸਾਹਿਬ ਜੀ ਤੁਸੀਂ ਚੁੱਪ ਹੋ ਏਸ ਮਸਲੇ ਨੂੰ। ਚੁੱਪ ਕਰ ਦਿਓ ਵੀ ਇਸ ਮਸਲੇ ਨੂੰ ਗਰਮ ਨਾ ਕਰੋ ਵੀ ਭਾਈਚਾਰਾ ਖਤਮ ਹੁੰਦਾ ਤੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਮੈਂ ਕਿ ਵੀ ਅਸੀਂ ਗੁਰੂ ਕਸ਼ਾਂਸਾ ਦੇ ਸਤਿਕਾਰ ਲਈ ਇਹ ਆਵਾਜ਼ ਉਠਾਉਂਦੇ ਰਾਵਾਂਗੇ ਤੇ ਅਸੀਂ ਹਰ ਸਿੰਘ ਸਾਹਾਵਾ ਕੋਲ ਅਸੀਂ ਪਹੁੰਚੇ ਜਿਨ੍ਹਾਂ ਨੇ ਸਾਨੂੰ ਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਉਹਨਾਂ ਤੇ ਜਲਦ ਤੋਂ ਜਲਦ ਕਰਾਂਗੇ ਨਾਲ 27 ਅਪ੍ਰੈਲ ਦਿਨ ਐਤਵਾਰ ਨੂੰ ਪਾਣੀਪੱਤ ਦੇ ਵਿੱਚ ਇੱਕ ਵੱਡੇ ਇਕੱਠ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਸਾਡੀ ਸਾਰੀ ਸੰਗਤ ਵੱਲੋਂ ਤੇ ਅਸੀਂ ਸਾਰੀ ਸੰਗਤਾਂ ਨੂੰ ਅਪੀਲ ਕਰਾਂਗੇ ਵੀ ਬਣਦੀ ਕਾਰਵਾਈ ਉਹਨਾਂ ਤੇ ਜਲਦ ਤੋਂ ਜਲਦ ਕੀਤੀ ਜਾਵੇ ਕਾਰਵਾਈ ਕੀ ਹੋਣੀ ਹੈ ਕਾਰਵਾਈ ਹੋਣੀ ਚਾਹੀਦੀ ਵੀ ਜੋ ਮਹਾਰਾਜ ਦੇ ਸਰੂਪ ਉੱਤੇ ਬੈਜਿਆ ਮੌਜੂਦ ਹਨ ਉਹਨਾਂ ਨੂੰ ਗੁਰੂ ਘਰ ਦੇ ਵਿੱਚ ਮੌਜੂਦਾਨ ਕੀਤਾ ਜਾਵੇ। ਆਹ ਲੋਕ ਨੇ ਜਿਹੜਾ ਇਹ ਮਾਹੌਲ ਖਰਾਬ ਕਰਦੇ। ਇਹ ਮਨਮੁਖ ਕਹ ਲੋ ਲੋਕ ਨੇ ਜਿਹੜੇ ਮर्यादा ਨੂੰ ਸਮਝਦੇ ਨਹੀਂ ਜਿਹੜੇ ਅਮਰਤਾਰੀ ਨਹੀਂ ਜਿਹੜਾ ਅਮਰਤਾਰੀ ਹੋਏਗਾ ਉਹ ਕਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਦੇ ਵਿੱਚ ਐਦਾਂ ਦਾ ਕੰਮ ਨਹੀਂ ਕਰੇਗਾ। ਜਿਹੜੇ ਪ੍ਰਬੰਧਕ ਕਮੇਟੀ ਜਿਹੜੇ ਅਮਰਤਾਰੀ ਨਹੀਂ ਜਿਨ੍ਹਾਂ ਨੂੰ ਮर्यादा ਦਾ ਨਹੀਂ ਪਤਾ ਉਹ ਇਹੋ ਜੇ ਕੰਮ ਮਹਾਰਾ ਦੀ ਹਜੇ ਡੀਪਲਸ ਤੋਂ ਹੁੰਦੇ ਆ। ਕਾਫੀ ਟਾਈਮ ਤੋਂ ਤੇ ਇਨੇ ਟਾਈਮ ਤੋਂ ਪਹਿਲਾਂ ਕੋਈ ਮੰਗ ਪੱਤਰ ਦਿੱਤਾ ਹੋਵੇ। ਹਾਂਜੀ ਹਾਂਜੀ। ਅਸੀਂ ਗਿਆਨੀ ਗੁਰਬਚਨ ਸਿੰਘ ਦੇ ਟਾਈਮ ਵੀ ਇੱਥੇ ਮੰਗ ਪੱਤਰ ਦੇ ਕੇ ਜਾ ਚੁੱਕੇ ਹਾਂ ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਹੂੰ। ਪਰ ਉਸ ਤੋਂ ਬਾਅਦ ਅਸੀਂ ਆਵਾਜ਼ ਵੀ ਉਠਾਉਂਦੇ ਰਿਹਾ ਮੀਡੀਆ ਰਾਈ ਵੀ। ਮਹਾਰਾ ਦੇ ਸਰੂਪ ਵੀ ਬੜੀ ਜਗ੍ਹਾ ਤੋਂ ਇਹ ਸੇਵਾ ਸੰਭਾਲ ਕੀਤੀ ਹੈ ਹਾਂਜੀ। ਸਾਡੇ ਨਾਲ ਰਵਿੰਦਰ ਸਿੰਘ ਜੀ ਸਰਕਾਰ ਕਮੇਟੀ ਦੇ ਮੈਂਬਰ ਪਰ ਫਿਰ ਵੀ ਸਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਜੇ ਵੀ। ਠੀਕ ਹੈ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸ਼ਤਕਾਰ ਕਮੇਟੀ ਪੰਜਾਬ ਅੱਜ ਅਸੀਂ ਇੱਥੇ ਆਇਆ ਜਥੇਦਾਰ ਸਾਹਿਬ ਕੋ ਆਪਣਾ ਮੰਗ ਪੱਤਰ ਲੈ ਕੇ ਸਾਡੇ ਮਨ ਦੇ ਵਿੱਚ ਬਹੁਤ ਹੀ ਰੋਸ ਆ ਪਾਣੀਪੜ ਦੀ ਸੰਗਤ ਨੂੰ ਬਹੁਤ ਜ਼ਿਆਦਾ ਭਰੋਸਾ ਆ ਕਿ ਸਾਡੀ ਆਵਾਜ਼ ਸੁਣੀ ਜਾਏਗੀ ਸੋ ਜਥੇਦਾਰ ਨੇ ਸਾਡੇ ਨਾਲ ਗੱਲ ਕੀਤੀ ਫੋਨ ਤੇ ਕਿ ਅਸੀਂ ਜੋ ਮੰਗੀ ਕਾਰਵਾਈ ਪੂਰਾ ਐਕਸ਼ਨ ਲਵਾਂਗੇ ਕਿ ਭਰੋਸਾ ਦਿੱਤਾ ਆ ਅੱਜ ਤੱਕ ਜੋ ਸਾਨੂੰ ਭਰੋਸੇ ਦਿੱਤੇ ਗਏ ਆ ਆਗੀ ਨੂੰ ਸਾਰਿਆਂ ਨੂੰ ਪਤਾ ਹੀ ਆ ਕਿੱਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਮਰੇ ਦੀ ਪੰਜਾਬ ਦੀ ਕਿੰਨੀਆਂ ਬੇਦੀਆਂ ਹੋ ਚੁੱਕੀਆਂ ਕਿੰਨਾ ਕੁਝ ਹੋ ਚੁੱਕਾ ਕਿਸੇ ਜਥੇਦਾਰ ਦਾ ਨਾਮ ਬਿਆਨ ਆਇਆ ਜੇ ਤੇ ਨਾ ਕਿਸ ਨੇ ਕੋਈ ਐਕਸ਼ਨ ਲਿਆ ਜੇ ਪਰ ਫਿਰ ਵੀ ਅਸੀਂ ਆਪਣੇ ਮਨ ਚ ਰੋਸ ਲੈ ਕੇ ਆਪਣਾ ਇੱਥੇ ਰੋਸ ਪ੍ਰਗਟ ਕਰਨ ਆਏ ਆ ਪਾਣੀ ਪਾਦੇ ਵਿੱਚ ਗੁਰੂ ਘਰ ਨੂੰ ਮੰਦਰਾਂ ਦੇ ਵਿੱਚ ਬਣਾਇਆ ਜਾ ਰਿਹਾ ਆ ਧੰਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਮਾਰੇ ਦੇ ਨਾਲ ਗੀਤਾ ਦਾ ਪ੍ਰਕਾਰ ਕੀਤਾ ਜਾ ਰਿਹਾ ਆ ਨਾ ਉੱਥੇ ਕੋਈ ਸਹੀ ਧਾਰੀ ਸਿੱਖੇਗਾ ਨਾ ਕੋਈ ਗੱਲ ਕਰ ਰਿਹਾ ਉੱਥੇ ਨਾ ਕੋਈ ਨਿਸ਼ਾਨ ਸਾਹਿਬ ਆ ਨਾ ਕੋਈ ਉੱਥੇ ਮੌਜੂਦਾ ਕਮੇਟੀ ਆ ਔਰ ਜਿਹੜੀ ਕਮੇਟੀ ਬਣੀ ਐ ਉਹ ਸਾਰੀ ਮੋਨਿਆਂ ਦੀ ਕਮੇਟੀ ਆ ਜੀ ਕਿਸੇ ਨੇ ਉਹਦੇ ਵਿੱਚ ਅਮਰਤ ਖੜੀ ਨਹੀਂ ਆ ਜੀ ਬਿਲਕੁਲ ਹੀ ਮਾਰਾ ਜੀ ਦਾ ਕਿ ਕਹਿੰਦੇ ਤੁਸੀਂ ਬਹੁਤ ਜ਼ਿਆਦਾ ਉੱਥੇ ਬੇਰਵੀ ਕੀਤੀ ਜਾ ਰਹੀ ਆ ਜੇ ਕੋਈ ਸਿੱਖ ਬੋਲਦਾ ਆ ਕਿ ਇਹਨੂੰ ਡਰਾ ਧਮਕਾਇਆ ਜਾ ਰਿਹਾ ਆ ਉਹ ਸਬੰਧ ਦੇ ਵਿੱਚ ਅਸੀਂ ਪੂਰੀਆਂ ਉਥੋਂ ਦੀਆਂ ਵੀਡੀਓਗ੍ਰਾਫੀ ਕਰਕੇ ਫੋਟੋਆਂ ਕਰਕੇ ਜਥੇਦਾਰ ਸਾਹਿਬ ਨੂੰ ਦਿੱਤੀਆਂ ਤੇ ਪ੍ਰੈਸ ਰਾਈ ਸਾਰੀ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਤੁਸੀਂ ਵੀ ਆਪਣਾ ਸਹਿਯੋਗ ਪਾਓ ਜੇ ਤੁਹਾਡੇ ਆਲੇ ਦੁਆਲੇ ਮੰਦਰਾਂ ਵਿੱਚ ਜਾਂ ਗੁਰੂ ਘਰਾਂ ਵਿੱਚ ਜਿੱਥੇ ਵੀ ਮਹਾਰਾਜ ਦਾ ਪ੍ਰਕਾਸ਼ ਪਿਆ ਉਹਦੀ ਸਾਂਭ ਸੰਭਾਲ ਨਹੀਂ ਹੁੰਦੀ ਤੇ ਉਹਦੇ ਦੇ ਨਿਗਰਾਨੀ ਕੀਤੀ ਜਾਵੇ ਤੇ ਮੇਰੇ ਨਾਲ ਮੇਰਾ ਵੀਰ ਪਾਣੀਪਤ ਤੋਂ ਆਇਆ ਜੀ ਇਹ ਗਰੰਤੀ ਸਿੰਘ ਹੈ ਇਹਨਾਂ ਨੂੰ ਉੱਥੋਂ ਦੀ ਕਮੇਟੀ ਨੇ ਬਹੁਤ ਹੀ ਜ਼ਿਆਦਾ ਦਬਾਅ ਪਾਇਆ ਕਿ ਤੁਸੀਂ ਵੀਡੀਓ ਵਾਇਰਲ ਨਾ ਕਰੋ ਅਸੀਂ ਤਾਂ ਇਦਾਂ ਕਰਾਂਗੇ ਦਾਸ ਪਹਿਲੇ ਵੀ ਦੋ ਵਾਰੀ ਜਾ ਕੇ ਕਮੇਟੀ ਨਾਲ ਗੱਲ ਕਰਕੇ ਆਇਆ ਕਮੇਟੀ ਨੇ ਮਾਫੀ ਮੰਗ ਕੇ ਮਸਲਾ ਠੰਡਾ ਕਰਤਾ ਹਰ ਸਾਲ ਦੀ ਸਾਲਾ ਮਹਾਰਾਜ ਦੇ ਬਰਾਬਰ ਪਲੰਘ ਢਾ ਕੇ ਕੋਈ ਪਖੰਡੀ ਉਥੇ ਮੱਥੇ ਟਿਕਾਂਦਾ ਆ ਕਦੀ ਉਹ ਨਾਚ ਗਾਣੇ ਕਰਾਉਂਦੇ ਆ ਕਦੀ ਉਹ ਗੀਤਾ ਦਾ ਪਾਠ ਪਾਠ ਕਰਾਉਂਦੇ ਆ ਜੀ ਸਾਡੇ ਮਨ 'ਚ ਬੜਾ ਰੋਸ ਆ ਅਸੀਂ ਮੌਲ ਨਹੀਂ ਖਰਾਬ ਕਰਨਾ ਚਾਹੁੰਦੇ ਕਿੰਨੇ ਟਾਈਮ ਤੋਂ ਇਹ 3 ਸਾਲ ਤੋਂ ਹੋ ਗਿਆ ਜੀ ਲਗਾਤਾਰ ਉਹਨਾਂ ਨੂੰ ਹਰ ਸਾਲ ਉਹ ਕੋਈ ਆਪਣਾ ਕਰਾਉਂਦੇ ਆ ਪ੍ਰੋਗਰਾਮ ਉਹਦੇ ਵਿੱਚ ਮਾਰੇ ਦਾ ਪ੍ਰਕਾਸ਼ ਕਰਕੇ ਨਾਲ ਹੀ ਇੱਕ ਪਖੰਡੀ ਦਾ ਪਲੰਘ ਢਾਕੇ ਮੱਥੇ ਟਿਕਾਏ ਜਾਂਦੇ ਆ ਤੇ ਭੰਗੜੇ ਪਾਏ ਜਾਂਦੇ ਆ ਉਹ ਤੁਹਾਨੂੰ ਮੈਂ ਵੀਡੀਓ ਸਾਰੀਆਂ ਸੈਂਡ ਕਰ ਦਿੰਦਾ 3 ਸਾਲ ਤੋਂ ਹੋ ਰਿਹਾ ਪਿੰਡੋਂ ਤੁਸੀਂ ਉੱਥੇ ਪੀਆ ਇੱਥੇ ਪਹਿਲਾਂ ਕੋਈ ਮੰਗ ਪੱਤਰ ਦਿੱਤਾ ਵਈ ਜਾਂ ਅਸੀਂ ਭਾਈ ਸਾਹਿਬ ਬੜੇ ਮੰਗ ਪੱਤਰ ਦਿੱਤੇ ਕੋਈ ਸੁਣਵਾਈ ਨਹੀਂ ਹੋਈ ਉਲਟਾ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਇਸ ਮਸਲੇ ਨੂੰ ਠੰਡ ਕਰੋ ਆਪਸੀ ਭਾਈਚਾਰਾ ਬਣਾ ਕੇ ਰੱਖੋ ਭਾਈ ਤੁਸੀਂ ਮੰਗ ਪੱਤਰ ਦਿੱਤਾ ਵਾ ਤੇ ਕੀ ਹਾਸੋਚ ਦਿੱਤਾ ਗਿਆ ਸਾਨੂੰ ਦੇਖੋ ਜੀ ਉਹਨਾਂ ਨੇ ਪੀਐਨਆ ਹੀ ਭਰੋਸਾ ਦਿੱਤਾ ਹੈ ਕਿ ਜਿਹੇਦਾਰ ਪੰਜ ਤਰੀਕ ਨੂੰ ਆਏਗਾ ਤੁਹਾਡੀਆਂ ਮੰਗਾਂ ਜਾਇਜ਼ ਆ ਜੀ ਜੋ ਅਸੀਂ ਦੇਖਿਆ ਆ ਬਹੁਤੀ ਗਲਤ ਹੋ ਰਿਹਾ ਆ ਤੇ ਇਹ ਤੁਹਾਨੂੰ ਪੰਜ ਤਰੀਕ ਨੂੰ ਦੁਬਾਰਾ ਸੱਦ ਕੇ ਇਸ ਟੀਡੀ ਆਪਰੇਸ਼ਨ ਲਵਾਂਗੇ